ਲੁਧਿਆਣਾ ਸ਼ਹਿਰ ਤੋਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਮਾਸੂਮ ਬੱਚੀ ਦਾ ਕਤਲ ਕਰਨ ਵਾਲੀ ਮਹਿਲਾ ਨੂੰ ਹੁਣ ਅਦਾਲਤ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਦੇਖਿਆ ਜਾ ਸਕਦਾ ਸੀ ਕਿ ਦੋ ਦਿਨ ਪਹਿਲਾਂ ਅਦਾਲਤ ਨੇ ਆਪਣਾ ਫੈਸਲਾ ਰਾਖਵਾਂ ਰੱਖਿਆ ਸੀ ਤੇ ਹੁਣ ਦੋ ਦਿਨ ਦੇ ਮਗਰੋਂ ਸਜ਼ਾ ਸੁਣਾ ਦਿੱਤੀ ਗਈ ਹੈ। ਮਾਸੂਮ ਬੱਚੀ ਦਾ ਕਤਲ ਕਰਨ ਵਾਲੀ ਜਿਹੜੀ ਮਹਿਲਾ ਹੈ, ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦੇਖਿਆ ਜਾ ਸਕਦਾ ਸੀ ਕਿ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਇਸ ਦੇ ਨਾਲ ਹੀ ਮਾਪਿਆਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੀ ਦੋਸ਼ੀ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏ। ਤਾਂ ਮਾਸੂਮ ਬੱਚੀ DILROSE ਨੂੰ ਜ਼ਿੰਦਾ ਦਫਨਾਉਣ ਵਾਲੀ ਮਹਿਲਾ ਨੂੰ ਹੁਣ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਹਿਜ਼ ਢਾਈ ਸਾਲ ਦੀ ਉਮਰ ਸੀ DILROSE ਦੀ ਤੇ ਜਿਸ ਵੇਲੇ ਮਾਮਲਾ ਸਾਹਮਣੇ ਆਇਆ, ਉਸ ਵੇਲੇ ਨਾ ਸਿਰਫ DILROSE ਦੇ ਮਾਪੇ ਬਲਕਿ ਪੂਰਾ ਲੁਧਿਆਣਾ ਸ਼ਹਿਰ ਵੀ ਜਿਹੜਾ ਉਸ ਦੇ ਵੀ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਸੀ। ਮਾਸੂਮ ਬੱਚੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਇਸ ਮਹਿਲਾ, ਜਿਸ ਦਾ ਨਾਂ ਨੀਲਮ ਹੈ, ਉਸ ਦੇ ਵੱਲੋਂ ਮਾਰ ਦਿੱਤਾ ਗਿਆ ਸੀ। ਤੇ ਹੁਣ ਦੇਖਿਆ ਜਾ ਸਕਦਾ ਕਿ ਸੈਸ਼ਨ ਜੱਜ ਮੁਨੀਸ਼ ਸਿੰਘ ਸਿੰਘ ਦੀ ਅਦਾਲਤ ਦੇ ਵਿੱਚ ਉਹਨਾਂ ਦੇ ਵੱਲੋਂ ਹੁਣ ਸਜ਼ਾ ਸੁਣਾ ਦਿੱਤੀ ਗਈ ਹੈ। ਦੋ ਦਿਨ ਪਹਿਲਾਂ ਇਸ ਮਾਮਲੇ ਦੇ ਵਿੱਚ ਜਿਸ ਵੇਲੇ ਸੁਣਵਾਈ ਪੂਰੀ ਹੋਈ, ਉਸ ਵੇਲੇ ਦੇਖਿਆ ਜਾ ਸਕਦਾ ਸੀ ਕਿ ਦੋਸ਼ੀ ਕਰਾਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਫੈਸਲਾ ਸੁਰੱਖਿਅਤ ਰੱਖ ਲਿੱਤਾ ਗਿਆ ਸੀ। ਦੱਸ ਦਈਏ ਕਿ ਜਿਸ ਵੇਲੇ ਕਤਲ ਕੀਤਾ ਗਿਆ, ਉਸ ਵੇਲੇ ਪਹਿਲਾਂ ਤਾਂ ਬੱਚੀ ਨੂੰ ਸ਼ਿਮਲਾਪੁਰੀ ਤੋਂ ਅਗਵਾ ਕੀਤਾ ਗਿਆ ਮਹਿਲਾ ਦੇ ਵੱਲੋਂ, ਜਿਸ ਦੇ ਮਗਰੋਂ ਸਲੇਮ ਟਾਬਰੀ ਦੇ ਵਿੱਚ ਟੋਆ ਪੁੱਟ ਕੇ ਬੱਚੀ ਨੂੰ ਉਸ ਦੇ ਵਿੱਚ ਜ਼ਿੰਦਾ ਦਫਨਾ ਦਿੱਤਾ ਗਿਆ। ਤੇ ਬੀਤੇ ਦਿਨ ਵੀ ਮਾਪਿਆਂ ਦਾ ਕਹਿਣਾ ਸੀ ਕਿ ਪੰਜ ਮਿੰਟਾਂ ਦੇ ਵਿੱਚ ਉਹਨਾਂ ਦੀ ਮਾਸੂਮ ਬੱਚੀ ਦੀ ਜਾਨ ਲੈ ਲਿੱਤੀ ਗਈ, ਤਾਂ ਫਿਰ ਜਿਹੜੀ ਦੋਸ਼ੀ ਹੈ, ਜੋ ਕਿ ਉਸ ਦਾ ਦੋਸ਼ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਤਾਂ ਸਜ਼ਾ ਦੇਣ ਦੇ ਵਿੱਚ ਇੰਨਾ ਵੱਧ ਸਮਾਂ ਕਿਉਂ ਲਗਾਇਆ ਜਾ ਰਿਹਾ? ਤੇ ਹੁਣ ਦੇਖਿਆ ਜਾ ਸਕਦਾ ਹੈ ਕਿ ਫਾਂਸੀ ਦੀ ਸਜ਼ਾ ਜਿਹੜੀ ਇਸ ਮਹਿਲਾ ਨੂੰ ਸੁਣਾ ਦਿੱਤੀ ਗਈ ਹੈ। ਤੇ ਮੌਕੇ ਤੇ ਮੌਜੂਦ ਮਾਪਿਆਂ ਦੇ ਇਸ ਤੇ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਫਾਂਸੀ ਦੀ ਸਜ਼ਾ ਸੁਣਾ ਦੀ।
ਸਰ, ਕੀ ਕਹਿਣਾ ਚਾਹੋ?
ਫਾਂਸੀ ਦੀ ਸਜ਼ਾ ਸੁਣਾ ਦੀ ਤੁਹਾਡੇ।
ਕਿੰਨਾ ਖੁਸ਼, ਕਿੰਨੇ?
ਫਾਂਸੀ, ਫਾਂਸੀ, ਫਾਂਸੀ ਦੀ ਸਜ਼ਾ, ਫਾਂਸੀ, ਫਾਂਸੀ। ਕੁਮਾਰ ਸਾਹਿਬ, ਇੱਕ ਸਟੇਟਮੈਂਟ ਦੇ ਦਿਓ।
ਘੁੰਮਣ ਸਾਹਿਬ, ਕੀ ਅ,
ਕੁਮਾਰ ਸਾਹਿਬ, ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੁਮਾਰ ਸਾਹਿਬ, ਮਾੜਾ ਦੱਸੋ ਫੈਸਲਾ ਕੀ ਹੈ, ਮਾੜਾ ਦੱਸ ਦਿਓ।
ਸਰ, ਸਰ, ਕਿਸ ਤਰ੍ਹਾਂ ਦਾ ਦੇਖੋ
ਹੋ ਚੁੱਕੀ ਹੈ। ਸੁਖਮਨ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਦੇਰ ਹੋ ਗਈ, ਤਕਰੀਬਨ ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ, ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਇੱਕ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ।
ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਜਡ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ, ਸਾਰੇ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆਜੋ ਬਾਹਰ, ਆਜੋ ਬਾਹਰ,
ਸਰ
ਆਜੋ ਬਾਹਰ, ਬਾਹਰ ਬਾਹਰ ਆਜੋ, ਬਾਹਰ ਆਜੋ, ਬਾਹਰ।
ਵਕੀਲ ਸਾਹਿਬ,
ਵੀਰ ਮਾੜੇ
ਯਾਰ ਪਿੱਛੇ ਹੋ ਜਾਓ ਯਾਰ। ਆਈ ਸਰ,
ਫਾਂਸੀ ਦੀ ਸਜ਼ਾ ਕਰਾ ਦੀ ਇੱਧਰ ਇੱਧਰ।
ਸਰ, ਕੀ ਕਹਿਣਾ ਚਾਹੋ?
ਫਾਂਸੀ ਦੀ ਸਜ਼ਾ ਕਰਾ ਦੀ ਤੁਹਾਡੇ।
ਕਿੰਨਾ ਖੁਸ਼, ਕਿੰਨੇ
ਫਾਂਸੀ, ਫਾਂਸੀ, ਫਾਂਸੀ ਦੀ ਸਜ਼ਾ, ਫਾਂਸੀ, ਫਾਂਸੀ। ਘੁੰਮਣ ਸਾਹਿਬ, ਇੱਕ ਵਾਰ ਸਟੇਟਮੈਂਟ ਦੇ ਦਿਓ।
ਘੁੰਮਣ ਸਾਹਿਬ, ਕੀ
ਕੀ ਹੈ ਘੁੰਮਣ ਸਾਹਿਬ, ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਘੁੰਮਣ ਸਾਹਿਬ, ਮਾੜਾ ਦੱਸ ਦਿਓ ਫੈਸਲਾ ਕੀ ਹੈ, ਮਾੜਾ ਦੱਸ ਦਿਓ।
ਸਰ, ਸਰ, ਕਿਸ ਤਰ੍ਹਾਂ ਦਾ ਦੇਖੋ
ਹੋ ਚੁੱਕੀ ਹੈ। ਸੁਖਮਨ ਸਾਹਿਬ, ਕੀ ਕਹਿਣਾ ਚਾਹੋਗੇ?
ਸਰ?
ਦੇਖੋ, ਬਹੁਤ ਦੇਰ ਹੋ ਗਈ, ਤਕਰੀਬਨ ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ, ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਇੱਕ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ, ਦੋ ਸੌ ਇੱਕ ਜਿਹੜਾ ਹੈਗਾ ਵਾ ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਜਡ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ, ਸਾਰੇ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆਜੋ ਬਾਹਰ, ਆਜੋ ਬਾਹਰ,
ਸਰ
ਆਜੋ ਬਾਹਰ, ਬਾਹਰ, ਬਾਹਰ ਆਜੋ, ਬਾਹਰ ਆਜੋ, ਬਾਹਰ।
ਵਕੀਲ ਸਾਹਿਬ,
ਵੀਰ ਮਾੜੇ
ਯਾਰ ਪਿੱਛੇ ਹੋ ਜਾਓ ਯਾਰ। ਆਈ ਸਰ,
ਫਾਂਸੀ ਦੀ ਸਜ਼ਾ ਸੁਣਾ ਦੀ। ਇੱਧਰ ਇੱਧਰ।
ਸਰ, ਕੀ ਕਹਿਣਾ ਚਾਹੋ?
ਫਾਂਸੀ ਦੀ ਸਜ਼ਾ ਸੁਣਾ ਦੀ ਤੁਹਾਡੇ।
ਕਿੰਨਾ ਖੁਸ਼, ਕਿੰਨੇ ਕੁ-
ਫਾਂਸੀ, ਫਾਂਸੀ, ਫਾਂਸੀ ਦੀ ਸਜ਼ਾ, ਫਾਂਸੀ, ਫਾਂਸੀ। ਕੁੰਬਾ ਸਾਹਿਬ, ਇੱਕ ਵਾਰ ਸਟੇਟਮੈਂਟ ਦੇ ਦਿਓ।
ਘੁੰਮਣ ਸਾਹਿਬ, ਕੀ ਅ,
ਕੀ ਹੈ ਕੁੰਬਾ ਸਾਹਿਬ, ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਕੁੰਬਾ ਸਾਹਿਬ, ਮਾੜਾ ਦੱਸ ਦਿਓ ਫੈਸਲਾ ਕੀ ਹੈ, ਮਾੜਾ ਦੱਸ ਦਿਓ।
ਸਰ ਸਰ ਕਿਸ ਤਰ੍ਹਾਂ ਦਾ ਦੇਖੋ
ਹੋ ਚੁੱਕੀ ਹੈ। ਸੁਖਮਨ ਸਾਹਿਬ, ਕੀ ਕਹਿਣਾ ਚਾਹੋਗੇ?
ਸਰ?
ਦੇਖੋ, ਬਹੁਤ ਦੇਰ ਹੋ ਗਈ, ਤਕਰੀਬਨ ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ, ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਇੱਕ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ, ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਜਡ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ, ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ, ਸਾਰੀ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ,
ਸਰ,
ਹੱਥ ਆ ਜਾਓ ਬਾਹਰ, ਬਾਹਰ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ।
ਵਕੀਲ ਸਾਹਿਬ,
ਉਹ ਬੇਰ ਮਾੜੇ ਹੱਥ
ਯਾਰ ਪਿੱਛੇ ਹੋ ਜਾਓ ਯਾਰ। ਆਈ ਸਰ।
ਫਾਂਸੀ ਦੀ ਸਜ਼ਾ ਸੁਣਾ ਦੀ।